ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਸਾਡੇ YouTube channel ਤੇ। ਸੋ ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੋਸਤੋ, ਅੱਜ ਦੇ ਟਾਈਮ ਵਿੱਚ ਇੱਕ ਚੀਜ਼ ਬੜੀ ਜ਼ਿਆਦਾ ਪਪੂਲਰ ਹੋ ਰਹੀ ਹੈ, ਬਹੁਤ ਜ਼ਿਆਦਾ, ਉਹ ਹੈਗੀ ਜੀ ਜੈਲਸ, ਸਾੜਾ, ਹਨਾ, ਜਿਹਨੂੰ ਕਹਿੰਦੇ ਆਪਾਂ, ਹਨਾ। ਲੋਕੀ ਕਿਸੇ ਦੀ ਤਰੱਕੀ ਦੇਖ ਕੇ ਜਰਦੇ ਨਹੀਂ ਹੈਗੇ, ਹਨਾ। ਤੇ ਇੱਕ ਅੱਜ ਆਪਾਂ ਗੱਲ ਕਰਾਂਗੇ ਤਿੰਨ ਐਸੀਆਂ ਗੱਲਾਂ, ਤਿੰਨ ਐਸੇ ਲੱਛਣ ਵੀ ਜਿੱਥੋਂ ਪਤਾ ਚੱਲ ਜਾਂਦਾ ਵੀ ਲੋਕੀ ਤੁਹਾਡੀ ਤਰੱਕੀ ਤੋਂ ਸੜਦੇ ਆ, ਜੈਲਸ ਕਰਦੇ ਆ, ਉਹਨਾਂ ਦੀਆਂ ਗੱਲਾਂ ਤੋਂ, ਹਾਵ ਭਾਵ ਤੋਂ ਪਤਾ ਲੱਗ ਜਾਂਦਾ, ਹਨਾ। ਮੰਨ ਲਓ ਤੁਸੀਂ ਕਿਸੇ ਵੀ ਫੀਲਡ ਵਿੱਚ ਤਰੱਕੀ ਕਰਦੇ ਹੋ, ਹਨਾ, ਤਾਂ ਲੋਕ ਸੋਚਦੇ ਆ ਯਾਰ, ਹਨਾ, ਲੋਕ ਤੁਹਾਡੀ ਮਿਹਨਤ ਨਹੀਂ ਦੇਖਦੇ ਹੈਗੇ ਉਹਦੇ ਵਿੱਚ ਵੀ ਤੁਹਾਡੀ ਮਿਹਨਤ ਕਿੰਨੀ ਆ, ਹਨਾ, ਤੁਹਾਡੀ ਤਰੱਕੀ ਦੇਖਦੇ ਆ ਵੀ ਹਾਂ ਯਾਰ ਇਹ ਪੈਸਾ ਕਮਾ ਰਿਹਾ, ਪਰ ਉਹਦੇ ਵਿੱਚ ਜਿਹੜੀ ਤੁਹਾਡੀ ਮਿਹਨਤ ਹੁੰਦੀ ਆ ਉਹ ਨਹੀਂ ਦੇਖਦੇ ਹੈਗੇ, ਹਨਾ। ਮੰਨ ਲਓ ਐਗਜ਼ਾਮਪਲ ਦੇ ਤੌਰ ਤੇ ਤੁਸੀਂ ਕੋਈ ਮੰਨ ਲਓ ਘਰ ਬਣਾਇਆ ਨਵਾਂ, ਹਨਾ, ਤੁਸੀਂ ਇੰਨੇ ਮਿਹਨਤ ਨਾਲ ਪੈਸਾ ਕਮਾ ਕੇ ਘਰ ਬਣਾਇਆ, ਹਨਾ। ਅਗਲਾ ਤੁਹਾਡਾ ਜਿਹੜਾ ਤੁਹਾਡੇ ਫਰੈਂਡ ਸਰਕਲ ਜਾਂ ਰਿਸ਼ਤੇਦਾਰੀ 'ਚ, ਹੈ ਨਾ, ਸਾਨੂੰ ਨਹੀਂ ਪਤਾ ਕਿਹਦੇ ਦੇ ਵਿੱਚ ਕੀ ਚੱਲਦਾ, ਤੁਹਾਨੂੰ ਆਉਣਗੇ, ਵਧਾਈਆਂ ਦੇਣਗੇ। ਪਹਿਲੀ ਗੱਲ ਵਧਾਈਆਂ ਦੇਣ ਦੇ ਸਟਾਈਲ ਤੋਂ ਹੀ, ਹੈ ਨਾ, ਉਹਨਾਂ ਦੀ ਗੱਲਬਾਤ ਤੋਂ ਪਤਾ ਲੱਗ ਜਾਂਦਾ ਵੀ ਉਹ ਤੁਹਾਡੀ ਤਰੱਕੀ ਤੋਂ ਖੁਸ਼ ਆ ਕਿ ਨਾ ਖੁਸ਼ ਆ। ਮੰਨ ਲਓ ਤੁਸੀਂ ਘਰ ਦਿਖਾਇਆ ਵੀ ਹਾਂ ਵੀ ਆਹ ਦੇਖ ਮੈਂ ਆਹ ਚੀਜ਼ ਕਰਾਈ ਆ ਨਾ, ਆਹ ਦਰਵਾਜ਼ੇ ਲਵਾਇਆ, ਇੱਦਾਂ ਆਹ ਕਲਰ ਕਰਾਇਆ, ਉਹਨਾਂ ਨੇ ਕਹਿਣਾ ਹਾਂ ਬਹੁਤ ਵਧੀਆ। ਉਹਨਾਂ ਕਹਿਣਾ ਪਰ ਯਾਰ ਆਹ ਜੇ ਆਹ ਰੰਗ ਦੀ ਹੈਗਾ ਤੇ ਆਹ ਰੰਗ ਕਰਵਾ ਲੈਂਦਾ ਜ਼ਿਆਦਾ ਸੋਹਣਾ ਲੱਗਣਾ ਸੀ। ਉਹਨੇ ਉਹ ਚੀਜ਼ ਦੇ ਵਿੱਚ ਨੁਕਸ ਕੱਢ ਦੇਣਾ ਕੋਈ ਨਾ ਕੋਈ। ਤੁਸੀਂ ਇੰਨੀ ਮਿਹਨਤ ਨਾਲ ਆਪਣੀ ਮਰਜ਼ੀ ਨਾਲ ਤੁਹਾਡੀ ਚੋਇਸ ਨਾਲ ਤੁਸੀਂ ਉਹ ਚੀਜ਼ ਬਣਾਈ ਹੁੰਦੀ ਆ, ਪਰ ਉਹਨੇ ਉਹ ਚੀਜ਼ ਕੋਈ ਨਾ ਕੋਈ ਨੁਕਸ ਕੱਢ ਦੇਣਾ ਵੀ ਨਹੀਂ ਯਾਰ ਇੱਥੇ ਇਹਦੀ ਜਗ੍ਹਾ ਤੇ ਆਹ ਹੁੰਦਾ ਨਾ, ਤੂੰ ਆਹ ਕਰ ਲੈਣਾ ਸੀਗਾ। ਯਾਨੀ ਕਿ ਉਹ ਇੱਕ ਜੈਲਸ ਫੀਲ ਹੁੰਦੀ ਆ ਨਾ, ਪਹਿਲੇ ਨੰਬਰ ਤੇ ਇਹ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਕਿ ਜਦੋਂ ਵੀ ਕੋਈ ਬੰਦਾ, ਹਨਾ, ਉਹ ਕਰਦਾ ਆ, ਜੈਲਸ ਫੀਲ ਕਰਦਾ ਆ, ਹਨਾ, ਮੰਨ ਲਓ ਤੁਸੀਂ ਕੋਈ ਬਾਈਕ ਵਗੈਰਾ ਲੈ ਲਈ, ਹਨਾ, ਬਾਈਕ ਵਗੈਰਾ ਲਈ ਨਵੀਂ ਜਾਂ ਕੋਈ ਗੱਡੀ ਲਈ ਆ, ਹਨਾ, ਤਾਂ ਤੁਹਾਨੂੰ ਕੋਈ ਤੁਹਾਡਾ ਫਰੈਂਡ ਸਰਕਲ 'ਚ ਆਉਂਦਾ ਜਾਂ ਕੋਈ ਰਿਸ਼ਤੇਦਾਰੀ 'ਚੋਂ ਨਾ ਕੋਈ ਆਉਂਦਾ, ਉਹ ਕਹਿੰਦਾ ਹਾਂ ਯਾਰ ਇਹ ਤਾਂ ਹੁਣ ਅੱਜ ਕੱਲ੍ਹ ਹਰ ਕੋਈ ਲਈ ਫਿਰਦਾ ਹੈ, ਹਨਾ, ਮੈਂ ਵੀ ਸੋਚਦਾ ਪਿਆ ਮੈਂ ਤਾਂ ਉਹ ਲਊਂਗਾ ਜਿਹੜੀ ਉਹ ਵਾਲੀ ਚੱਲਦੀ ਹੈ, ਹਨਾ। ਯਾਨੀ ਕਿ ਉਹਦੇ ਵਿੱਚ ਵੀ ਉਹਨੇ ਇੱਕ ਟੌਂਟ ਮਾਰ ਦੇਣੀ ਵੀ ਨਹੀਂ ਯਾਰ ਆਹ ਤਾਂ ਹਰ ਕੋਈ ਲਈ ਫਿਰਦਾ ਹੈ, ਹਨਾ। ਸੋ ਇਹ ਦੂਸਰੀ ਚੀਜ਼ ਸੀ। ਨੰਬਰ 3 ਤੇ, ਹਨਾ, ਕੋਈ ਵੀ ਚੀਜ਼ ਤੁਸੀਂ ਅਪ ਕਰਦੇ ਹੋ ਜਦੋਂ ਕਿਸੇ ਵੀ ਚੀਜ਼ ਦੇ ਵਿੱਚ, ਨਾ, ਚਾਹੇ ਬਿਜ਼ਨਸ ਨੂੰ ਲੈ ਕੇ ਚਾਹੇ ਕਿਸੇ ਨੂੰ ਲੈ ਕੇ, ਉਹਨੇ ਉਸ ਚੀਜ਼ ਦੇ ਵਿੱਚ ਉਹਨੂੰ ਲੈ ਕੇ ਕੋਈ ਨਾ ਕੋਈ ਕਮੈਂਟ ਕਰ ਹੀ ਦੇਣਾ ਹੈ, ਨਹੀਂ ਯਾਰ ਆਹ ਚੀਜ਼ ਨਹੀਂ ਹੈਗੀ, ਇਹ ਇੱਦਾਂ ਹੋਣੀ ਚਾਹੀਦੀ ਸੀਗੀ। ਯਾਨੀ ਕਿ ਉਹਨੇ ਤੁਹਾਡੀ ਉਸ ਚੀਜ਼ ਦੇ ਵਿੱਚ ਕੋਈ ਨਾ ਕੋਈ ਕਮੀ ਕੱਢ ਦੇਣੀ ਆ। ਇਹ ਲੋਕਾਂ ਦੀਆਂ ਹੁੰਦੀਆਂ ਨਿਸ਼ਾਨੀਆਂ ਜਿਹੜੇ ਤੁਹਾਡੇ ਤੋਂ ਜੈਲਸ ਕਰਦੇ ਨੇ, ਹਨਾ। ਤੇ ਇੱਕ ਮੇਨ ਗੱਲ ਇਹ ਆ ਵਧਾਈ ਦੇਣੀ, ਹਨਾ। ਜੇ ਜਦੋਂ ਤੁਸੀਂ ਕੋਈ ਚੀਜ਼ ਨਵੀਂ ਅਚੀਵ ਕਰਦੇ ਹੋ ਤਾਂ ਇੱਕ ਤਾਂ ਹੁੰਦਾ ਹਾਂ ਬੰਦਾ ਕਹਿੰਦਾ ਹਾਂ ਯਾਰ ਬਹੁਤ ਵਧੀਆ ਚੀਜ਼ ਹੈ, ਹਾਲ ਚਾਲ ਚੱਲ ਪਾਰਟੀ ਕਰਦੇ ਹਾਂ ਜਾ ਕੇ ਆਪਾਂ, ਹਨਾ, ਬੈਠ ਕੇ ਵੀ ਬਹੁਤ ਵਧੀਆ ਤੂੰ ਚੀਜ਼ ਕੀਤੀ ਆ, ਇਦੋਂ ਉੱਪਰ ਕਰੇ ਹੋਰ। ਪਰ ਜਿਹੜੇ ਬੰਦਾ ਜੈਲਸ ਕਰਦਾ ਆ ਉਹ ਤੁਹਾਨੂੰ ਵਧਾਈ ਦੇ ਨਾਲ ਨਾਲ ਟੌਂਟ ਮਾਰੂਗਾ, ਉਹ ਕਹੂਗਾ ਹੁਣ ਪਾਰਟੀ ਵੀ ਕਰੇਗਾ ਕਿ ਐਂ ਸਾਰ ਦੇਗਾ, ਹਨਾ, ਉਹਦੀ ਵਰਡਿੰਗ ਇਹ ਹੋਊਗੀ, ਹਨਾ। ਤਾਂ ਸੋ ਇਹ ਤਿੰਨ ਚੀਜ਼ਾਂ ਨੇ, ਇਹ ਚੀਜ਼ਾਂ ਦੱਸਦੀਆਂ ਨੇ ਵੀ ਤੁਹਾਡੇ ਤੋਂ ਕਿਹੜੇ ਲੋਕ ਜੈਲਸ ਕਰਦੇ ਆ ਤੇ ਕਿਹੜੇ ਤੁਹਾਨੂੰ ਪਿਆਰ ਕਰਦੇ ਆ, ਹਨਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਤੇ ਆਪਣੀ ਮਿਹਨਤ ਕਰਦੇ ਰਹੋ, ਲੋਕਾਂ ਦਾ ਕੀ ਹੈ, ਲੋਕਾਂ ਨੇ ਕਹੀ ਜਾਣਾ। Thank you very much. Video ਵਧੀਆ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you very much ਜੀ।